ਜਦ ਪੰਜਾਬੀ ਵਿਰਸੇ, ਪੰਜਾਬੀ ਸੱਭਿਆਚਾਰ ਦੀ ਗੱਲ ਚੱਲਦੀ ਹੈ ਤਾਂ ਗੁੱਡੀਆਂ ਪਟੋਲਿਆਂ ਦਾ ਜ਼ਿਕਰ ਹੋ ਜਾਂਦਾ ਹੈ। ਤਾਂ ਡਾਕਟਰ ਦਵਿੰਦਰ ਕੌਰ ਢੱਟ ਮੇਰੇ ਨਾਲ ਨੇ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਹਜ਼ਾਰਾਂ ਜਿਹੜੇ ਗੁੱਡੀਆਂ ਪਟੋਲੇ ਨੇ ਉਹ ਬਣਾਏ ਨੇ। ਤਾਂ PUNJABI UNIVERSITY PATIALA ਦੇ ਵਿੱਚ ਗੁੱਡੀਆਂ ਪਟੋਲੇ ਦੀ ਪ੍ਰਦਰਸ਼ਨੀ ਲੱਗੀ ਹੋਈ ਹੈ। ਤੁਸੀਂ ਦੇਖੋ ਕਿ ਬੇਹੱਦ ਖੂਬਸੂਰਤ ਆਰਟ ਆ ਜਿਹੜਾ ਉਹ ਦਿਖਾਇਆ ਗਿਆ ਹੈ, ਪੰਜਾਬੀ ਵਿਰਸੇ ਨੂੰ ਦਿਖਾਇਆ ਗਿਆ ਹੈ। ਤਾਂ ਗੱਲਬਾਤ ਕਰਦੇ ਹਾਂ, ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਟਾਈਮ ਕੱਢ ਕੇ, ਔਰ ਮੈਨੂੰ ਵੀ ਬਹੁਤ ਚੰਗਾ ਲੱਗਿਆ ਕਿ ਤੁਸੀਂ ਇੱਥੇ ਆਏ ਔਰ ਸਪੈਸ਼ਲੀ ਜਿਹੜੀਆਂ ਗੁੱਡੀਆਂ ਪਟੋਲਿਆਂ ਦੀ ਨੁਮਾਇਸ਼ ਦੇਖਣ ਆਏ ਆ।
ਜੀ।
ਮੈਂ ਵੀ ਬਹੁਤ ਖੁਸ਼ ਹਾਂ ਔਰ ਤੁਹਾਡਾ welcome ਇੱਥੇ ਆਇਆਂ ਨੂੰ।
ਤਾਂ ਤੁਸੀਂ ਇਹ ਗੁੱਡੀਆਂ ਪਟੋਲੇ ਬਣਾਏ ਨੇ, ਬਹੁਤ ਹੀ ਸ਼ਾਨਦਾਰ ਕਲਾਕਾਰੀ ਦਿਖਾਈ ਹੈ, ਹਰ ਕੋਈ ਆ ਕੇ ਤਾਰੀਫ ਕਰਦਾ ਹੈ। ਤਾਂ ਇਸ ਨੂੰ ਬਣਾਉਣ ਪਿੱਛੇ ਤੁਹਾਡੀ ਜ਼ਿੰਦਗੀ ਭਰ ਦੀ ਮਿਹਨਤ ਹੈ, ਤਾਂ ਕਿਵੇਂ ਇਸ ਪਾਸੇ ਨੂੰ ਤੁਹਾਡਾ ਇੰਟਰਸਟ ਹੋਇਆ?
ਦੇਖੋ, ਜਿਹੜਾ ਆਰਟ ਹੁੰਦਾ ਹੈ ਨਾ, ਉਹ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਵੀ ਕੋਈ ਸਿੱਖਿਆ ਹੋਵੇ ਜਾਂ ਬਾਹਰੋਂ ਸਿਖਾਇਆ ਜਾਵੇ ਜਾਂ ਕਿਸੇ ਤਰੀਕੇ।
ਜੀ।
ਇਹ ਇੱਕ artist ਦੇ ਅੰਦਰੂਨੀ ਭਾਵ ਹੁੰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਹੁੰਦੀਆਂ ਨੇ, ਉਹ ਕਿਸੇ ਨਾ ਕਿਸੇ ਤਰੀਕੇ ਬਾਹਰ ਨਿਕਲਦੀਆਂ ਨੇ। ਤਾਂ ਮੈਨੂੰ ਬਚਪਨ ਦੇ ਵਿੱਚ ਹੀ ਗੁੱਡੀਆਂ ਪਟੋਲਿਆਂ ਦਾ ਇੰਨਾ ਕੁ ਚਸਕਾ ਪੈ ਗਿਆ, ਇੰਨਾ ਕੁ ਇੰਟਰਸਟ ਪੈ ਗਿਆ। ਮੈਨੂੰ ਜਿਹੜੇ ਕਲਰ ਨੇ ਨਾ, ਕੁਦਰਤੀ ਕਲਰਜ਼, ਉਹ ਮੈਨੂੰ ਬੜੇ ਹੀ ਫੈਸੀਨੇਟ ਕਰਦੇ ਨੇ, ਬੜਾ ਅੱਛੇ ਲੱਗਦੇ ਨੇ।
ਜੀ।
ਮੇਰਾ ਦਿਲ ਔਰ ਦਿਮਾਗ ਬਾਗੋ ਬਾਗ ਹੋ ਜਾਂਦਾ ਜਦੋਂ ਮੈਂ ਕੁਦਰਤੀ ਰੰਗਾਂ ਨੂੰ ਦੇਖਦੀ ਹਾਂ। ਇਸੇ ਤਰ੍ਹਾਂ ਬਚਪਨ ਤੋਂ ਹੀ ਮੈਂ ਛੋਟੀਆਂ ਛੋਟੀਆਂ ਰੰਗ ਬਿਰੰਗੀਆਂ ਲੀਰਾਂ ਨੂੰ ਜਦੋਂ ਦੇਖਦੀ ਸੀ, ਤਾਂ ਉਦੋਂ ਮੈਂ ਇਹ ਗੁੱਡੀਆਂ ਜਿਹੜੀਆਂ ਨਾ ਹੌਲੀ ਹੌਲੀ ਗੱਠਾਂ ਮਾਰ ਕੇ ਸਿਰਜਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਹੌਲੀ ਹੌਲੀ ਸੂਈ ਧਾਗੇ ਨਾਲ ਮੇਰੀ ਐਜੂਕੇਸ਼ਨ ਦੇ ਨਾਲ ਨਾਲ ਇਹਨਾਂ ਦੇ ਵਿੱਚ ਵੀ ਹੋਰ ਜ਼ਿਆਦਾ ਇੰਪਰੂਵਮੈਂਟ ਆ ਗਈ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੇਰੀ ਜਿਹੜੀ ਇਹ ਕੁਆਲੀਫਿਕੇਸ਼ਨ ਹੈ, ਉਹ M A fine arts, M A folk art and culture, M Ed, P H D in fine arts ਦੇ ਵਿੱਚ ਹੈਗੀ ਆ। ਉਹ ਸਾਰੀਆਂ ਜਿਹੜੀਆਂ ਐਜੂਕੇਸ਼ਨ ਦੇ ਨਾਲ ਉਹ ਮੇਰਾ ਇੱਕ ਸੁਮੇਲ ਜਿਹਾ ਬਣ ਗਿਆ, ਉਹਦੇ ਵਿੱਚੋਂ ਇੱਕ ਇਹ ਖਾਸ ਜਿਹੜੀ ਹੈ ਕਲਾ ਉਹ ਉਤਪੰਨ ਹੋਈ।
ਤੁਸੀਂ ਤੁਸੀਂ ਇਸ ਯੂਨੀਵਰਸਿਟੀ ਵਿੱਚ ਪੜ੍ਹੇ ਹੋ, ਇੱਥੇ ਹੁਣ ਤੁਹਾਡੀ ਪ੍ਰਦਰਸ਼ਨੀ ਲੱਗੀ ਹੈ, ਤਾਂ ਜਦੋਂ ਲੋਕ ਆ ਕੇ ਹੈਰਾਨ ਹੋ ਜਾਂਦੇ ਨੇ ਤੁਹਾਡੀ ਕਲਾ ਦੇਖ ਕੇ, ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਸਭ ਤੋਂ ਪਹਿਲਾਂ ਮੈਂ ਇਹ ਦੱਸਾਂਗੀ ਕਿ ਜਿੰਨਾ ਟੀਚਰਾਂ ਦੇ ਹੱਥਾਂ ਦੇ ਵਿੱਚ ਮੈਂ ਗਰੋ ਕੀਤਾ, ਜਿਸ ਤਰ੍ਹਾਂ ਮੈਡਮ ਡੇਜ਼ੀ ਵਾਲੀਆ, ਮੈਡਮ ਰਜਿੰਦਰ ਕੌਰ ਪਸੀਜ਼ਾ, ਵਰਿੰਦਰ ਸ ਘੁੰਮਣ ਸਰ, ਮੈਂ ਇਹ ਇਹਨਾਂ ਕੋਲ ਹੀ ਪੜ੍ਹੀ ਔਰ ਮੈਂ ਯੂਨੀਵਰਸਿਟੀ ਦੇ ਵਿੱਚ ਆਣ ਕੇ ਯੂਨੀਵਰਸਿਟੀ ਕਲਰ ਵੀ ਲਿੱਤਾ। ਪਰ ਜਦੋਂ ਕੱਲ੍ਹ ਪਰਸੋਂ ਜਦੋਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਆਣ ਕੇ ਦੇਖਣ ਲੱਗੇ, ਤਾਂ ਮੈਨੂੰ ਉਹ ਉਹ ਤਾਂ ਮੈਨੂੰ ਐਪਰੀਸ਼ੀਏਟ ਕਰਦੇ ਕਰਦੇ ਸੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਸੀ।
ਜੀ।
ਉਹਨਾਂ ਨੂੰ ਦੇਖ ਕੇ ਮੈਨੂੰ ਵੀ ਉਹਨਾਂ ਦੀਆਂ ਜਿਹੜੇ ਉਹ ਖੁਸ਼ੀ ਦੇ ਹ ਜਿਹੜੇ ਅੰਸੂ ਸੀ, ਉਹ ਉਨੇ ਹੀ ਬਾਹਰ ਨਿਕਲਦੇ ਸੀ।
ਜੀ, ਤਾਂ ਇੱਕ ਮਤਲਬ ਗੁੱਡੀ ਪਟੋਲਾ ਇਹ ਤਿਆਰ ਕਰਨ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਹਾਂ, ਇਹ ਤਾਂ ਮੇਰੇ ਮੂਡ 'ਤੇ ਹੈ, ਚਾਹੇ ਦਿਨ ਰਾਤ ਬਣਾ ਕਰਕੇ ਇੱਕ ਦਿਨ 'ਚ ਪੂਰਾ ਕਰ ਲਾਂ, ਚਾਹੇ ਮੈਂ ਦਾ ਇੱਕ ਘੰਟਾ ਜਾਂ ਦੋ ਘੰਟੇ ਲਗਾ ਕੇ ਤਿੰਨ ਮਹੀਨੇ ਵੀ ਲੈ ਲਾਂ, ਦੋ ਮਹੀਨੇ ਵੀ ਲੈ ਲਾਂ, ਚਾਹੇ ਇਹ ਮੇਰੇ ਮੂਡ 'ਤੇ ਨੇ ਵੀ ਮੈਂ ਕਿਹੜਾ ਐਕਸਪ੍ਰੈਸ਼ਨਸ ਦੇਣੇ ਨੇ, ਕਿਹੜਾ ਕੁਛ ਕਰਨਾ ਕਿਸ ਤਰ੍ਹਾਂ ਦਾ ਉਹਨਾਂ ਦਾ ਮੂਡ ਬਣਾਉਣਾ, ਕਿਹੜੇ ਪੋਰਸ਼ਨ 'ਚ ਉਹਨਾਂ ਨੂੰ ਬਣਾਉਣਾ, ਇਹ ਮੇਰੇ ਉੱਤੇ ਜਿਹੜਾ ਡਿਪੈਂਡ ਕਰਦਾ।
ਤਾਂ ਮਤਲਬ ਜਦੋਂ ਇੱਕ ਤੁਸੀਂ ਆਪਣੀ ਆਰਟ ਬਣਾ ਰਹੇ ਹੁੰਦੇ ਹੋ ਤਾਂ ਉਦੋਂ ਮਹਿਸੂਸ ਕੀ ਹੁੰਦਾ ਹੈ?
ਮੈਨੂੰ ਇਸ ਤਰ੍ਹਾਂ ਲੱਗਦਾ ਕਿ ਸਾਰਾ ਰੱਬ, ਸਾਰੀ ਸੱਚੀ ਦੁਨੀਆ, ਸਾਰਾ ਕੁਛ ਜਿਹੜਾ ਹੈ ਨਾ, ਉਹ ਉੱਥੇ ਹੀ ਆਣ ਕੇ ਮੇਰੇ ਕੋਲ ਇਕੱਠਾ ਹੋ ਗਿਆ।
ਜੀ।
ਮੈਨੂੰ ਹੋਰ ਕਿਸੇ ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ, ਮੈਨੂੰ ਅੰਦਰੂਨੀ ਸਕੂਨ ਮਿਲਦਾ ਹੈ। ਮੈਨੂੰ ਕੀ ਫਿਰ ਜਿਹੜੀ ਉਹ ਬਣਾਈ ਹੋਈ ਕਲਾ ਜਿਹੜੀ ਹੈ ਨਾ, ਉਹ ਬਾਕੀਆਂ ਨੂੰ ਵੀ ਉਨਾ ਹੀ ਸਕੂਨ ਦਿੰਦੀ ਹੈ।
ਜੀ, ਤਾਂ ਪਿੱਛੇ ਜੇ ਮੈਂ ਕੈਮਰਾ ਪਰਸਨ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਇਹਨਾਂ ਵੱਲੋਂ ਬਣਾਇਆ ਗਿਆ ਹੈ, ਤਾਂ ਬਹੁਤ ਹੀ ਖੂਬਸੂਰਤ ਸਿੱਖੀ ਪਹਿਰਾਵੇ ਦੇ ਵਿੱਚ ਦਿਖਾਇਆ ਗਿਆ ਹੈ। ਤਾਂ ਮੈਡਮ, ਜਦੋਂ ਤੁਸੀਂ ਇਹ ਰਚਨਾ ਬਣਾਈ ਸੀ ਉਦੋਂ ਕਿਵੇਂ ਮਹਿਸੂਸ ਹੋਇਆ, ਕੀ ਕੀ ਮਨ ਵਿੱਚ ਖਿਆਲ ਆਏ?
ਮੈਨੂੰ ਇਹ ਲੱਗਿਆ ਕਿ ਮੈਂ ਸਾਰੇ ਜਿਹੜੇ ਆ ਤਾਂ ਵੀ ਜਿਹੜੀਆਂ ਡੋਲਸ ਬਣਾ ਰਹੀ ਹਾਂ, ਹਰ ਇੱਕ ਫੀਲਡ ਦੀਆਂ ਬਣਾ ਰਹੀ ਹਾਂ, ਤਾਂ ਜਿਹੜਾ ਮੈਨੂੰ ਬਚਪਨ ਦੇ ਨਾਲ ਇਹ ਵੀ ਬਹੁਤ ਲਗਾਵ ਸੀ ਕਿ ਇੱਕ ਗੁਰਮੁਖ ਪਿਆਰਾ, ਇੱਕ ਸਿੱਖ ਪੂਰੀ ਰਹਿਤ ਮਰਿਆਦਾ ਵਾਲਾ ਵੀ ਮੈਂ ਇੱਕ ਵੀ ਉਹ ਵੀ ਜ਼ਰੂਰ ਬਣਾਵਾਂ।
ਜੀ।
ਅਤੇ ਉਹ ਫਿਰ ਜਦੋਂ ਮੈਂ ਗੋਰੇ ਬਾਹਰ ਕੈਨੇਡਾ 'ਚ ਵੀ ਮੈਨੂੰ ਬਹੁਤ ਵਾਰੀ ਜਾਣਾ ਪੈ ਗਿਆ, ਉੱਥੇ ਜਦੋਂ ਮੈਂ ਬੜੀ ਉਹਨਾਂ ਤੋਂ ਪ੍ਰਭਾਵਿਤ ਹੋਈ ਜਿਹੜੇ ਇੱਕ ਗੋਰੇ ਸਿੱਖ ਬਣ ਜਾਂਦੇ ਆ, ਸਿੱਖ ਬਣ ਕੇ ਪੂਰੇ ਬਾਣੇ ਦੇ ਵਿੱਚ ਤਿਆਰ ਬਰ ਤਿਆਰ ਹੁੰਦੇ ਨੇ, ਫਿਰ ਮੇਰੇ ਦਿਲ ਨੂੰ ਬਹੁਤ ਉਹ ਗੱਲ ਛੂਹੀ ਕਿ ਮੈਂ ਇਹਦੇ ਵਿੱਚ ਵੀ ਇੱਕ ਡੋਲ ਜ਼ਰੂਰ ਬਣਾਉਣੀ ਹੈ, ਜਿਹੜੀ ਕੀ ਕਹਿੰਦੇ ਨੇ ਮੇਰੇ ਸਰਦਾਰ ਜੀ ਨੇ ਉਹਦੀ ਕਰਪਸ਼ਨ ਵੀ ਲਿਖੀ ਹੈ ਕਿ ਜਦੋਂ ਦਾ ਕੀ ਕਹਿੰਦੇ ਨੇ ਵੀ ਸੂਰਮੇ ਗੁਰੂ ਮਹਾਰਾਜ ਜੀ ਦੀ ਜਿਹੜੀ ਆ ਅੰਮ੍ਰਿਤ ਦੀ ਦਾਤ ਤੋਂ ਇੰਨੇ ਪ੍ਰਭਾਵਿਤ ਹੋ ਗਏ ਕਿ ਜਿਹੜੇ ਗੋਰੇ ਵੀ ਆ ਉਹ ਵੀ ਸੂਰਮੇ ਬਣ ਗਏ।
ਜੀ। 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 ਜੀ।
ਉਹਨਾਂ ਨੇ ਵੀ ਇਹ ਪੂਰੀ ਕਰਪਸ਼ਨ ਲਿਖੀ ਹੋਈ ਹੈ।
ਜੀ, ਤਾਂ ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੈ, ਤਾਂ ਤੁਸੀਂ ਆਪਣੇ ਤਰੀਕੇ ਦੇ ਨਾਲ ਸ਼ਰਧਾ ਹੈ ਜਿਹੜੀ ਉਹ ਭੇਟ ਕੀਤੀ ਹੈ।
ਹਾਂ। ਹਾਂ, ਬਿਲਕੁਲ।
ਇਸ ਤੋਂ ਇਲਾਵਾ ਬਹੁਤ ਸਾਰੇ ਤੁਹਾਡੇ ਉਰੇ ਆਰਟ ਨੇ ਜਿਹੜੇ ਲੱਗੇ ਹੋਏ ਨੇ, ਤਾਂ ਇਹਨਾਂ 'ਚੋਂ ਤੁਹਾਡਾ ਕੋਈ ਮਨਪਸੰਦ ਆਰਟ ਹੋਵੇ, ਸਾਨੂੰ ਦਿਖਾਉਣਾ ਚਾਹੁੰਦੇ ਹੋਵੋ?
ਦੇਖੋ, ਇੱਕ ਮਾਂ ਨੂੰ ਤਾਂ ਚਾਰੇ ਬੱਚੇ ਇੱਕੋ ਹੀ ਬਰਾਬਰ ਦੇ ਹੁੰਦੇ ਨੇ।
ਜੀ।
ਮੈਨੂੰ ਤਾਂ ਜਿਹੜਾ ਮਰਜ਼ੀ ਫੜ ਲਓ, ਇਹ ਮੇਰਾ ਆਰਟ ਹੈ, ਮੈਂ ਅੰਦਰੋਂ ਬਣਾਈਆਂ ਨੇ। ਮੈਨੂੰ ਤਾਂ ਇਹ ਸਾਰੇ ਇੱਕ ਦੂਸਰੇ ਤੋਂ ਵੱਧ ਪਿਆਰੀਆਂ ਲੱਗਦੀਆਂ ਨੇ।
ਜੀ।
ਜੇ ਤੁਸੀਂ ਕਹੋ ਕਿ ਆਹ ਪਿਆਰਾ, ਜਿਹੜੀ ਸਿਟਿੰਗ ਵਾਲੀ ਹੈ ਇਹ ਪਿਆਰੀ ਲੱਗਦੀ ਹੈ ਅਤੇ ਬਾਕੀ ਨਹੀਂ, ਜਾਂ ਵੀ ਉਹ ਸਿੰਘ ਸਿੰਘਣੀ ਪਿਆਰੇ ਲੱਗਦੇ ਨੇ, ਮੈਨੂੰ ਸਾਰੇ ਹੀ ਇੱਕ ਬਰਾਬਰ ਹੈ, ਕਿਉਂਕਿ ਇੱਕ ਸਰੀਰ ਦੇ ਉੱਤੇ ਚੁੰਡੀ ਵੱਢੋ, ਦਰਦ ਤਾਂ ਉਨਾ ਹੀ ਹੁੰਦਾ ਹੈ।
ਜੀ। ਜੀ।
ਇਸ ਕਰਕੇ ਮੈਨੂੰ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਤੁਹਾਨੂੰ ਕਿਹੜਾ ਪਿਆਰਾ ਲੱਗਦਾ, ਕਿਹੜਾ ਨਹੀਂ।
ਜੀ।
ਮੈਨੂੰ ਸਾਰੇ ਹੀ ਬਹੁਤ ਚੰਗੇ ਲੱਗਦੇ।
ਜੀ। ਤਾਂ ਜਦੋਂ ਤੁਹਾਡੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋਇਆ ਤਾਂ ਉਦੋਂ ਸ਼ੁਰੂਆਤ ਦੇ ਵਿੱਚ ਕੋਈ ਮੁਸ਼ਕਿਲ ਆਈ? ਕਿਉਂਕਿ ਪਰਿਵਾਰ ਵਾਲੇ ਅਕਸਰ ਕਹਿ ਦਿੰਦੇ ਨੇ ਕਿ
ਨਹੀਂ ਨਹੀਂ, ਬਿਲਕੁਲ ਨਹੀਂ। ਨਹੀਂ, ਮੈਨੂੰ ਸਗੋਂ ਮੈਂ ਸਗੋਂ ਆਪਣੇ ਆਪ 'ਚ ਬੰਦ ਕਰਤਾ, ਪਰ ਮੇਰੇ ਸਰਦਾਰ ਜੀ, ਸਰਦਾਰ ਜਸਮੇਰ ਸਿੰਘ ਢੱਟ ਨੇ ਮੇਰਾ ਪੂਰਾ ਸਾਥ ਦਿੱਤਾ।
ਜੀ।
ਉਹ ਉਹ ਕਹਿੰਦੇ ਕਿ ਜੇ ਤੈਨੂੰ ਇਹ ਜੇ ਮੈਨੂੰ ਮੈਨੂੰ ਲੱਗਿਆ ਕਿ ਆਹ ਚੀਜ਼ ਮਹਿੰਗੀ ਹੈ, ਹੈ ਨਾ, ਆਹ ਇੱਕ ਉਹ ਸੋਹਣੀ ਮਹੀਵਾਲ ਹੈ, ਉਹਨੇ ਜਿਹੜਾ ਪਰਨਾ ਪਾਇਆ ਨਾ, ਤੁਸੀਂ ਉਹ ਦੇਖ ਸਕਦੇ ਹੋ ਸੋਹਣੀ ਮਹੀਵਾਲ ਦੀ ਡੋਲ, ਅਤੇ ਉਹਨੇ ਜਿਹੜਾ ਪਰਨਾ ਪਾਇਆ, ਪੂਰੇ ਸੂਟ ਦਾ ਕੱਪੜਾ ਮੈਨੂੰ ਚਾਹੀਦਾ ਦੇ ਰਿਹਾ ਸੀ ਭਾਈ, ਅਤੇ ਮੈਂ ਛੱਡ ਕੇ ਆ ਗਈ ਕਿ ਨਹੀਂ, ਮੈਂ ਨਹੀਂ ਲੈਣਾ।
ਜੀ। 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 ਜੀ।
ਪਰ ਮੇਰੇ ਸਰਦਾਰ ਜੀ
ਤਾਂ ਇੱਕ ਵਾਰ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਬਿਲਕੁਲ ਪਿੱਛੇ ਉਹ ਮਾਡਲ ਆ ਜਿਹੜਾ ਉਹ ਲੱਗਿਆ ਹੋਇਆ ਹੈ ਸੋਹਣੀ ਮਹੀਵਾਲ ਦਾ, ਤਾਂ ਤੁਸੀਂ ਦੇਖੋ ਕਿ ਇਸ ਦਾ ਇਹ ਜ਼ਿਕਰ ਕਰ ਰਹੇ ਨੇ।
ਸੋਹਣੀ ਮਹੀਵਾਲ
ਤਾਂ ਜਦੋਂ ਤੁਸੀਂ ਛੱਡ ਕੇ ਆ ਗਏ ਫਿਰ ਉਸ ਤੋਂ?
ਕੱਪੜਾ ਨਾਲ ਦੇ ਨਾਲ ਮੇਰੇ ਹਸਬੈਂਡ ਗਏ ਅਤੇ ਮੈਨੂੰ ਨਹੀਂ ਦੱਸਿਆ ਉਹਨਾਂ ਨੇ।
ਜੀ।
ਉਹ ਉਹਨੂੰ ਕਹਿੰਦੇ ਬਾਬੇ ਨੂੰ ਕਿ ਤੇਰੀ ਸ਼ੋਪ ਤੋਂ ਕੋਈ ਮੇਰੀ ਮੈਡਮ ਕੱਪੜਾ ਦੇਖ ਕੇ ਗਏ?
ਜੀ।
ਕਹਿੰਦੇ ਹਾਂਜੀ। ਕਹਿੰਦੇ ਆਹ ਮੈਨੂੰ ਸਾਰਾ ਦਾ ਸਾਰਾ ਦੇ ਦੇ।
ਜੀ।
ਤੋ ਸਾਢੇ ਚਾਰ ਮੀਟਰ, ਪੰਜ ਮੀਟਰ ਕੱਪੜਾ ਸੀ, ਸਿਰਫ ਮੈਨੂੰ ਇੰਨਾ ਕੁ ਹੀ ਚਾਹੀਦਾ ਸੀ ਜਿੰਨਾ ਕੁ ਉਹਦੇ ਗਲੇ ਦੇ ਵਿੱਚ ਪਰਨਾ ਪਾਇਆ ਪਿਆ, ਬਸ ਓਨਾ ਕੁ ਹੀ ਚਾਹੀਦਾ ਸੀ।
ਜੀ।
ਅਸੀਂ ਕੋਈ ਵੀ ਕੱਪੜੇ ਦੇ ਨਾਲ ਜਾਂ ਕੋਈ ਵੀ ਚੀਜ਼ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਉਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ।
ਜੀ। ਜੀ।
ਜਿੰਨੇ ਡੋਲਸ ਦੇ ਉੱਪਰ ਨਾਮ ਲਿਖੇ ਨੇ, ਕਰੈਪਸ਼ਨਸ ਲਿਖੀਆਂ ਨੇ, ਇਹ ਸਾਰੀ ਉਹਨਾਂ ਦੀ ਦੇਣ ਹੈ।
ਜੀ। ਪਰ ਇੱਕ ਗੱਲ ਹੁੰਦੀ ਹੈ, ਕਿਸੇ ਦਾ ਸ਼ੌਂਕ ਹੁੰਦਾ ਹੈ ਨਾ, ਤੁਸੀਂ ਤਾਂ ਆਪਣੇ ਸ਼ੌਂਕ ਨੂੰ ਹੀ ਆਪਣਾ ਪੈਸ਼ਨ ਬਣਾ ਲਿਆ, ਆਪਣਾ ਪ੍ਰੋਫੈਸ਼ਨ ਬਣਾ ਲਿਆ। ਇਸ ਦੇ ਵਿੱਚ ਤੁਸੀਂ ਡਾਕਟਰੇਟ ਡਿਗਰੀ ਕੀਤੀ ਅਤੇ ਅੱਜ ਇਸ ਮੁਕਾਮ ਤੋਂ ਪਹੁੰਚੇ ਹੋ ਕਿ ਤੁਹਾਨੂੰ ਇਹਨਾਂ ਕਰਕੇ ਪੂਰੀ ਦੁਨੀਆ ਵਿੱਚ ਜਾਣਿਆ ਜਾਂਦਾ ਹੈ। ਤਾਂ ਤੁਸੀਂ ਦਿਖਾਇਆ ਸੀ ਕਿ ਡਾਕਟਰ ਸੁਰਜੀਤ ਪਾਤਰ ਨੇ ਕੁਝ ਸਤਰਾਂ ਨੇ ਜਿਹੜੀਆਂ ਉਹ ਲਿਖੀਆਂ ਸੀ ਪੰਜਾਬੀ ਵਿਰਸੇ ਬਾਰੇ।
ਹੂੰ ਹੂੰ ਮੈਨੂੰ ਉਹਨਾਂ ਦੀਆਂ ਸਤਰਾਂ ਤਾਂ ਨਹੀਂ ਯਾਦ, ਪਰ ਉਹ ਕਹਿੰਦੇ ਸੀ ਕਿ ਜਿਹੜਾ ਅੱਜ ਕੱਲ੍ਹ ਮਾਵਾਂ ਆਪਣੇ ਬੱਚਿਆਂ ਨੂੰ ਦੂਰ ਕਰ ਰਹੀਆਂ ਨੇ, ਪਲਾਸਟਿਕ ਦੇ ਟੋਇਜ਼ ਦੇ ਰਹੀਆਂ ਨੇ, ਜਿਸ ਤਰ੍ਹਾਂ ਅੱਜ ਕੱਲ੍ਹ ਬਾਰਬੀ ਡੋਲਸ ਦਾ ਬੜਾ ਪੈਸ਼ਨ ਜਿਹਾ ਹੋ ਗਿਆ ਸੀ, ਕਹਿੰਦੇ ਜੇ ਮਾਵਾਂ ਇਸ ਤਰ੍ਹਾਂ ਦੀਆਂ ਡੋਲਸ ਬਣਾ ਕੇ ਦੇਣ ਆਪਣੇ ਹੱਥਾਂ ਦੇ ਨਾਲ, ਸ਼ਾਇਦ ਬੱਚੇ ਅਤੇ ਮਾਂ ਦੇ ਵਿੱਚ ਕੋਈ ਦੂਰੀ ਨਾ ਰਹੇ, ਉਹ ਉਨਾ ਹੀ ਪਿਆਰ ਕਰੇ ਜਿੰਨਾ ਅੱਜ ਤੋਂ ਕਈ ਸਾਲ ਪਹਿਲਾਂ ਮਾਂ ਪਿਓ ਦੇ ਅਤੇ ਬੱਚਿਆਂ ਦੇ ਨਾਲ ਸੀ।
ਜੀ, ਇਹ ਵੀ ਹੈ ਨਾ ਕਿ ਦੁਨੀਆ ਆਰਟੀਫਿਸ਼ਲ ਹੋ ਗਈ, ਪਰ ਕਿਤੇ ਨਾ ਕਿਤੇ ਉਹ ਵਿਦੇਸ਼ੀ ਚੀਜ਼ਾਂ ਨੇ, ਇਹਨਾਂ ਤੋਂ ਸਾਡਾ ਆਪਣਾ punjab, ਆਪਣਾ ਜਿਹੜਾ ਕਲਚਰ ਆ ਉਹ ਝਲਕਦਾ ਏ।
ਮੈਂ ਤੁਹਾਨੂੰ ਇਹੀ ਕਹਿਣਾ ਚਾਹਵਾਂਗੀ ਕਿ ਜਿਹੜੇ ਆਰਟੀਫਿਸ਼ਲ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਟਾਈਮ ਬੀਇੰਗ ਹੀ ਹੁੰਦੀਆਂ ਨੇ, ਥੋੜ੍ਹੇ ਦਿਨ ਵਾਸਤੇ ਹੁੰਦੀਆਂ ਨੇ। ਬਾਕੀ ਅਸਲੀਅਤ ਤਾਂ ਆਉਣੀ ਆਉਣੀ ਹੁੰਦੀ ਹੈ ਸਾਹਮਣੇ, ਚਾਹੇ ਉਹ ਵਿਰਸੇ ਦੀ ਹੋਵੇ, ਚਾਹੇ ਜਿਹੜੀ ਮਰਜ਼ੀ ਹੋਵੇ, ਉਹ ਨਾਲ ਹੀ ਚੱਲਣੀ ਹੁੰਦੀ ਹੈ ਜ਼ਿੰਦਗੀ ਦੇ।
ਜੀ। ਜੀ।
ਇਸ ਕਰਕੇ ਅਸੀਂ ਨਾ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਬੱਚੇ ਦੂਰ ਜਾਈ ਜਾ ਰਹੇ ਨੇ, ਪਰ you universities ਨੇ, ਜਿੰਨਾ ਵੀ ਸਰਕਾਰ ਨੇ ਬਹੁਤ ਅੱਛਾ ਕੰਮ ਕੀਤਾ ਹੈ ਕਿ ਸਾਰੀਆਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਸਤਾਰਾਂ ਆਈਟਮਸ ਜਿਹੜੀਆਂ ਹੈਰੀਟੇਜ ਦੀਆਂ ਰੱਖੀਆਂ ਨੇ, ਉਹਦੇ ਵਿੱਚ ਇੱਕ GUDDIYAN PATOLE ਵੀ ਰੱਖਿਆ ਉਹਨਾਂ ਨੇ।
ਜੀ।
ਅਤੇ ਮੈਂ ਉਹ ਬੱਚਿਆਂ ਨੂੰ ਸਿਖਾਉਂਦੀ ਹਾਂ ਅਤੇ ਸਿਖਾ ਕੇ ਮੈਨੂੰ ਬੜਾ ਸਕੂਨ ਵੀ ਮਿਲਦਾ ਆ।
ਜੀ, ਤਾਂ ਫਿਰ ਬੱਚਿਆਂ 'ਚ ਕਿਸ ਤਰ੍ਹਾਂ ਦਾ ਇੰਟਰਸਟ ਤੁਸੀਂ ਦੇਖਦੇ ਹੋ ਇਹ ਸਭ ਨੂੰ ਲੈ ਕੇ?
ਉਹ ਤਾਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਮੋਬਾਇਲ ਦੇ ਟਾਈਮ ਦੇ ਵਿੱਚ ਕਿਹਨੂੰ ਜ਼ਿਆਦਾ ਇੰਨਾ ਸ਼ੌਂਕ ਹੁੰਦਾ ਕਿ ਮੈਂ ਆਪਣੇ ਹੱਥੀਂ ਕੰਮ ਕਰਾਂ, ਕਿਉਂਕਿ ਇੱਕ ਅਸੀਂ ਡੋਲ ਬਣਾਈ ਹੈ ਜਿਹਦੇ ਵਿੱਚ ਸਿਰਫ ਅਸੀਂ ਇਹੀ ਉਹਦੇ ਹੱਥ ਵਿੱਚ ਪੂਰੀ ਮੋਡਰਨ ਬਣਾਈ ਹੈ, ਹੱਥ ਵਿੱਚ ਅਸੀਂ ਮੋਬਾਇਲ ਫੜਾਇਆ, ਉਹਦੀ ਕ੍ਰਿਪਸ਼ਨ ਲਿਖੀ ਹੈ, ਜਦੋਂ ਦਾ ਮੋਬਾਇਲ ਚੱਲਿਆ ਛੁੱਟ ਗਈਆਂ ਛੁੱਟ ਗਏ GUDDIYAN PATOLE. ਅਤੇ ਪਰ ਫਿਰ ਵੀ ਇੰਨੇ ਪਿਆਰ ਦੇ ਨਾਲ ਮੈਂ ਬੱਚਿਆਂ ਨੂੰ ਜਦੋਂ ਸੱਦਦੀ ਹਾਂ ਕਿ ਬੇਟਾ ਆਓ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਅਤੇ ਆਹ ਆਣ ਕੇ ਜਦੋਂ ਕੀ ਕਹਿੰਦੇ ਨੇ ਮੇਰਾ ਆਰਟ ਦੇਖਦੇ ਨੇ, ਜਦੋਂ ਮੇਰੀਆਂ ਚੀਜ਼ਾਂ ਦੇਖਦੇ ਨੇ, ਤਾਂ ਉਹ ਕਹਿੰਦੇ ਨੇ, ਮੈਡਮ ਇਹ ਤਾਂ ਬਹੁਤ ਹੀ ਵਧੀਆ। ਫਿਰ ਮੈਂ ਉਹਨਾਂ ਨੂੰ ਇੰਨੇ ਕੁ ਪਿਆਰ ਦੇ ਨਾਲ ਹੈਂਡਲ ਕਰਦੀ ਹਾਂ, ਉਹ ਕਈ ਕਈ ਘੰਟੇ ਨਹੀਂ ਉੱਠਦੇ, ਬਹੁਤ ਜ਼ਿਆਦਾ ਕੰਮ ਕਰਦੇ ਨੇ। ਇੱਕ ਜੇ ਮੈਨੂੰ ਰਿਸੋਰਸ ਪਰਸਨ ਕੋਈ ਵੀ ਯੂਨੀਵਰਸਿਟੀ ਬੁਲਾਉਂਦੀ ਹੈ ਤਾਂ ਮੈਂ ਜਾਂਦੀ ਹਾਂ। ਜਾ ਕੇ ਉਹ ਉਹ ਕਹਿੰਦੇ, ਮੈਡਮ ਜੀ ਬੱਚੇ ਨਹੀਂ ਆਉਂਦੇ। ਮੈਨੂੰ ਕਹਿਣ ਦੇ ਤੋਂ ਬਾਅਦ ਇਮੀਡੀਏਟਲੀ ਬੱਚੇ ਜਿਹੜੇ ਉਹ ਜਾਂਦੇ ਹੀ ਨਹੀਂ ਉੱਥੋਂ, ਚਾਹੇ ਦੋ ਘੰਟੇ ਬਿਠਾ ਲਾਂ, ਚਾਹੇ ਮੈਂ ਚਾਰ ਘੰਟੇ ਬਿਠਾ ਲਾਂ, ਜਦੋਂ ਤੱਕ ਮੈਂ ਬੈਠੀ ਹਾਂ।
ਜੀ।
ਬੱਚਿਆਂ ਦੇ ਕੋਲ ਆਉਣਾ ਔਰ ਉਹਨਾਂ ਨੂੰ ਇੱਕ ਪ੍ਰੋਪਰ ਮੈਥਡ ਨਾਲ ਸਿਖਾਉਣਾ ਅਤੇ ਇੰਟਰਸਟ ਕ੍ਰੀਏਟ ਕਰਨਾ, ਇਹੀ ਸਭ ਤੋਂ ਵੱਡੀ ਕਾਮਯਾਬੀ ਹੈ ਮੇਰੇ ਵਾਸਤੇ।
ਜੀ, ਪਰ ਇੱਕ ਇਹ ਗੱਲ ਹੁੰਦਾ ਹੈ ਨਾ ਕਿ ਕੋਈ ਇਹ ਚੀਜ਼ ਕਰ ਰਿਹਾ ਏ, ਕੋਈ ਤਾਂ ਕਹਿ ਰਿਹਾ ਵੀ ਚਲੋ ਸਾਡਾ ਕੰਮ ਆ, ਸਾਨੂੰ ਬਣਾ ਕੇ ਦੇਣੀ ਪੈਣੀ ਆ। ਲੇਕਿਨ ਜਦੋਂ ਇੱਕ ਇਨਸਾਨ ਦੇ ਅੰਦਰੋਂ ਇਹ ਚੀਜ਼ਾਂ ਬਾਹਰ ਆਉਂਦੀਆਂ ਨੇ, ਜਦੋਂ ਕਿਉਂਕਿ ਤੁਸੀਂ ਦੱਸਿਆ ਕਿ ਜਿਸ ਪ੍ਰਕਾਰ ਜਜ਼ਬਾਤ ਨੇ ਜਿਹੜੇ ਉਹਨਾਂ ਦੇ ਨਾਲ ਹੀ ਇਹ ਚੀਜ਼ਾਂ ਬਣਦੀਆਂ ਨੇ, ਤਾਂ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂ, ਇਹ ਤੁਸੀਂ ਠੀਕ ਕਹਿੰਦੇ ਹੋ। ਮੇਰੇ ਖੁਦ ਦੇ ਮੇਰੇ ਜਿਹੜੇ ਭਾਣਜੀ ਹੈ, ਉਹ ਮੇਰੇ ਖੁਦ ਕਹਿੰਦੀ ਹੈ ਕਿ ਲੋਕ ਤਾਂ ਕੀ ਕਹਿੰਦੇ ਨੇ ਚੰਦ 'ਤੇ ਪਹੁੰਚ ਗਏ ਅਤੇ ਤੁਸੀਂ ਹਜੇ ਹੱਥ ਦੀਆਂ ਪੱਖੀਆਂ 'ਤੇ ਹੀ ਬੈਠੇ ਪਏ ਹੋ, ਹੈ ਨਾ।
ਜੀ।
ਫਿਰ ਜਦੋਂ ਉਹਨੇ ਦੇਖਿਆ, ਜਦੋਂ ਸਾ ਉਹਨੇ ਕੀ ਸਾਰਿਆਂ ਨੇ ਦੇਖਿਆ ਕਿ ਜੋ ਪੱਖੀ ਦੇ ਵਿੱਚ ਪੀੜੀਆਂ ਪੈਂਦੀਆਂ ਨੇ, ਕਲਰ ਪੈਂਦਾ ਆ, ਉਹ ਤਾਂ ਚੰਦ ਦੇ ਉੱਤੇ ਜਾ ਕੇ ਵੀ ਨਹੀਂ ਮਿਲਣਾ ਸਾਨੂੰ।
ਜੀ।
ਉਹ ਤਾਂ ਜੋ ਸਕੂਨ ਆਪਣਾ, ਜੋ ਸ਼ਾਂਤੀ, ਜੋ ਆਪਣਾ ਆਪਣੇ ਅੰਦਰੂਨੀ ਜਿਹੜੇ ਭਾਵ ਨੇ, ਜਿਹੜੇ ਅਦਨੂ ਅੰਦਰੂਨੀ ਖੁਸ਼ੀ ਹੈ, ਉਹ ਤਾਂ ਸਾਨੂੰ ਆਪਣੇ ਹੱਥੀਂ ਕੰਮ ਕਰਨ ਨਾਲ ਹੀ ਮਿਲਦੀ ਹੈ। ਔਰ ਇੱਕ ਕਲਰਫੁੱਲ ਜਿਹੜਾ ਵਿਊ ਹੈ ਉਹ ਤੁਹਾਨੂੰ ਜਿਹੜਾ ਉਹਦੇ ਤੋਂ ਮਿਲਦਾ, ਆਪਣੇ ਹੱਥਾਂ ਦੇ ਨਾਲ ਕ੍ਰੀਏਟ ਕੀਤਾ ਹੀ ਮਿਲਦਾ।
ਜੀ। ਜੀ ਜੀ।
ਹੁਣ ਤੁਹਾਨੂੰ ਜੇ ਰੰਗ ਰੈੱਡ ਕਲਰ ਪਸੰਦ ਹੈ ਤਾਂ ਮੈਂ ਜੇ ਬਲੈਕ ਉੱਥੇ ਭਰ ਦੇਵਾਂ ਤਾਂ ਉਹ ਗੱਲ ਨਹੀਂ ਬਣਨੀ, ਜਿੰਨਾ ਚਿਰ ਤੁਸੀਂ ਆਪ ਨਹੀਂ ਕੰਮ ਕਰੋਗੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖੋ ਕਿ ਵੱਖ-ਵੱਖ ਮਾਡਲ ਲਗਾਏ ਗਏ ਨੇ। ਆ ਦੇਖੋ ਕਿ ਝੂਮਰ ਲੋਕ ਨਾਚ ਹਰਿਆਣਾ, ਇਸ ਨੂੰ ਪ੍ਰੈਜ਼ੈਂਟ ਕੀਤਾ ਗਿਆ ਏ। ਤਾਮਿਲਨਾਡੂ ਦਾ ਜਿਹੜਾ ਨਾਚ ਆ ਉਸ ਨੂੰ ਪ੍ਰੈਜ਼ੈਂਟ ਕੀਤਾ ਗਿਆ ਏ। ਦੁਰਗਾ ਪੂਜਾ ਧੁੰਚੀ ਨਾਚ ਆ, ਉਸ ਨੂੰ ਪ੍ਰੈਜ਼ੈਂਟ ਕੀਤਾ ਗਿਆ ਏ। ਇਸੇ ਤਰ੍ਹਾਂ ਲੋਕ ਨਾਚ ਲਾਣਵੀ ਮਹਾਰਾਸ਼ਟਰ ਨੂੰ ਇੱਥੇ ਪ੍ਰੈਜ਼ੈਂਟ ਕੀਤਾ ਗਿਆ ਏ। ਗੁਜਰਾਤ ਦਾ ਲੋਕ ਨਾਚ ਡਾਂਡੀਆ ਜਿਹੜਾ ਉਹ ਇੱਥੇ ਗੁੱਡੀਆਂ ਪਟੋਲਿਆਂ ਦੇ ਰਾਹੀਂ ਪ੍ਰੈਜ਼ੈਂਟ ਕੀਤਾ ਗਿਆ ਏ। ਇਸ ਦੇ ਨਾਲ ਹੀ ਅੱਗੇ ਮਣੀਪੁਰ ਦੀ ਸਾਧਨਾ ਲੋਕ ਨਾਚ ਆ ਜਿਹੜੀ ਮਨੀਪੁਰੀ, ਉਹ ਦਿਖਾਈ ਗਈ ਹੈ। ਇਸੇ ਤਰ੍ਹਾਂ ਮੁਜਰਾ ਨਾਚ ਆ ਜਿਹੜਾ ਉਹ ਲਾਹੌਰ ਪਾਕਿਸਤਾਨ ਦਾ ਦਿਖਾਇਆ ਗਿਆ ਏ। ਕਾਲਬੇਲੀਆ ਰਾਜਸਥਾਨ ਦਾ ਲੋਕ ਨਾਚ ਦਾ ਮਾਡਲ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਸ ਦਾ ਜ਼ਿਕਰ ਕੀਤਾ ਸੀ ਕਿ ਹੱਥਾਂ ਵਿੱਚ ਮੋਬਾਇਲ ਫੜਿਆ ਹੋਇਆ ਏ, ਉਹ ਉਸ ਦਾ ਮਾਡਲ ਦੇਖੋ ਕਿ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਦਿਖਾ ਰਿਹਾ ਏ। ਇਸੇ ਤਰ੍ਹਾਂ ਇਹ ਹੋਰ ਵੱਖੋ ਵੱਖ ਨੇ ਜਿਹੜੇ ਉਹ ਮਾਡਲ ਨੇ ਜਿਹੜੇ ਉਹ ਬਣਾਏ ਗਏ ਨੇ। ਤਾਂ ਕ੍ਰਿਸਟ ਬਰਾਈਡ ਆ ਜਿਹੜੀ ਉਹ ਦਿਖਾਈ ਗਈ ਹੈ। ਇਸੇ ਤਰ੍ਹਾਂ ਇੱਕ ਹੋਰ ਕਰੈਕਟਰ ਦਾਰੋ ਦਾ ਦਿਖਾਇਆ ਗਿਆ ਏ। ਇਸੇ ਤਰ੍ਹਾਂ ਲੋਕ ਆਖਣ ਰੋਗਣ ਹੋ ਗਈ, ਜੋਗੀ ਪਿੱਛੇ ਜੋਗਣ ਹੋ ਗਈ, ਇੱਕ ਇਹ ਆਰਟ ਤੁਸੀਂ ਦੇਖਦੇ ਹੋ। ਅਤੇ ਅੱਗੇ ਹੋਰ ਵੀ ਅੱਗੇ ਦੇਖੋ ਕਿ ਕਿਸ ਪ੍ਰਕਾਰ ਦੇ ਮਾਡਲ ਨੇ ਜਿਹੜੇ ਉਹ ਬਣਾਏ ਹੋਏ ਨੇ। ਅੱਗੇ ਅੱਗੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਬਹੁਤ ਵਿਲੱਖਣ ਸੱਭਿਆਚਾਰ ਆ ਜਿਹੜਾ ਉਹ ਨਜ਼ਰ ਆਵੇਗਾ, ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਆ ਜਿਹੜਾ ਉਹ ਨਜ਼ਰ ਆਵੇਗਾ। ਤਾਂ ਮਿਸਟਰ ਢੱਟ ਸਾਡੇ ਨਾਲ ਨੇ। ਤਾਂ ਤੁਸੀਂ ਇਸ ਪ੍ਰਦਰਸ਼ਨੀ ਵਿੱਚ ਅੱਜ ਦੇਖ ਰਹੇ ਹੋ, ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਇਸ ਵਿੱਚ ਹੈ। ਕਿਵੇਂ ਦੇਖਦੇ ਹੋ ਪੰਜਾਬੀ ਵਿਰਸੇ ਨੂੰ ਅੱਜ ਪ੍ਰੈਜ਼ੈਂਟ ਕੀਤਾ ਜਾ ਰਿਹਾ? ਲੋਕ ਦੂਰੋਂ ਦੂਰੋਂ ਆ ਕੇ ਦੇਖਦੇ ਨੇ ਕਿ ਇਹ ਚੀਜ਼ਾਂ ਇੱਦਾਂ ਬਣਦੀਆਂ ਨੇ, ਇੱਦਾਂ ਹੁੰਦੀਆਂ ਨੇ।
ਇਸ ਤਰ੍ਹਾਂ ਇਹ ਮੇਰੀ ਵਾਈਫ ਡਾਕਟਰ ਦਵਿੰਦਰ ਕੌਰ ਢੱਟ ਇਹ ਉਹਨਾਂ ਦੀ ਕ੍ਰੀਏਸ਼ਨ ਹੈਗੀ ਆ।
ਜੀ,
ਮੈਂ ਐਜ ਏ ਹਸਬੈਂਡ ਜਿੰਨੀ ਹੈਲਪ ਕਰ ਸਕਦਾ ਉਹਨਾਂ ਦੀ ਹੈਲਪ ਕਰਦਾ।
ਜੀ।
ਵੈਸੇ ਮੈਂ ਮਿਸ ਵਰਲਡ punjab ਬਣਨ ਦੇ ਮੁਕਾਬਲੇ ਦਾ ਫਾਊਂਡਰ, ਚੇਅਰਮੈਨ, ਡਾਇਰੈਕਟਰ ਹਾਂ।
ਜੀ।
ਸਾਡੀ ਸੰਸਥਾ ਸੱਭਿਆਚਾਰ ਸੱਤ punjab, ਅਸੀਂ ਲਗਾਤਾਰ ਪੈਂਤੀ ਸਾਲ ਤੋਂ ਪ੍ਰੋਗਰਾਮ ਕਰਾ ਰਹੇ ਹਾਂ।
ਜੀ।
ਵਰਲਡ ਵਾਈਡ ਹੈ, ਇੰਟਰਨੈਸ਼ਨਲ ਬਿਊਟੀ ਪੇਜੈਂਟ ਹੈ। ਜਪਜੀ ਖਹਿਰਾ ਵਰਗੀਆਂ ਛੇ ਸੱਤ ਅਸੀਂ ਜਿਹੜੀਆਂ ਹੀਰੋਇਨ ਨੇ ਉਹ ਫਿਲਮਾਂ ਨੂੰ ਦਿੱਤੀਆਂ ਨੇ। ਸੋ ਸਾਡਾ ਦੋਨਾਂ ਦਾ ਇੱਕੋ ਨੇਚਰ ਹੈ, ਇੱਕੋ ਸਾਡੀ ਪੈਸ਼ਨ ਹੈ, ਪੰਜਾਬੀ ਕਲਚਰ ਨੂੰ ਅਸੀਂ ਪਿਆਰ ਕਰਦੇ ਹਾਂ, ਪੰਜਾਬੀ ਬੋਲੀ ਨੂੰ ਪਿਆਰ ਕਰਦੇ ਹਾਂ। ਸੋ ਇਹ ਸੱਤ ਅੱਠ ਸਾਲ ਦੀ ਕਲੈਕਸ਼ਨ ਹੈਗੀ ਆ ਦਵਿੰਦਰ ਦੀ, ਅਤੇ ਉਹ ਜਿੱਥੇ ਵੀ ਜੇ ਕਿਤੇ ਸੌ ਰੁਪਇਆ ਵੀ ਖਰਚ ਕਰਨਾ ਉੱਥੇ ਹਜ਼ਾਰ ਵੀ ਖਰਚਾ ਕਰਨਾ ਪਵੇ ਕਰਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ, ਸਾਨੂੰ ਬਾਹਰੋਂ ਵੀ ਬਹੁਤ ਫੋਨ ਆਉਂਦੇ ਆ, ਇੱਥੋਂ ਵੀ ਲੋਕ ਕਹਿੰਦੇ ਨੇ, ਈਮੇਲਾਂ ਆਉਂਦੀਆਂ ਵੀ ਸਾਨੂੰ ਸੇਲ ਕਰ ਦਿਓ ਹਜ਼ਾਰ ਹਜ਼ਾਰ ਡਾਲਰ, ਪੰਜ ਸੌ ਡਾਲਰ, ਪਰ ਅਸੀਂ ਇਹ ਵੇਚਦੇ ਨਹੀਂ, ਕਿਉਂਕਿ ਅਸੀਂ ਕਹਿੰਦੇ ਜੇ ਕਲਾ ਵਿਕ ਅਸੀਂ ਵਿਕਾਊ ਹੋ ਜਾਏ ਤਾਂ ਫਿਰ ਕਲਾ ਕਲਾ ਨਹੀਂ ਰਹਿੰਦੀ ਹੈਗੀ।
ਜੀ। ਜੀ। ਜੀ।
ਸੋ ਸਾਡਾ ਮੇਨ ਮਕਸਦ ਇਹੀ ਹੈਗਾ ਵੀ ਅਸੀਂ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੋੜੀਏ। ਇਹਨਾਂ ਗੁੱਡੀ ਜਿਹੜੀ ਇਹ ਵਰੰਗੀ ਹੈਗੀ ਹੈ, ਇਹ ਵਿਰਸਾ ਅਲੋਪ ਹੋ ਰਿਹਾ।
ਜੀ।
ਸੋ ਇਹਦੇ 'ਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ।
ਇੱਥੇ ਚਾਰ ਦਿਨ ਹੋ ਗਏ ਨੇ, PUNJABI UNIVERSITY ਦੇ ਸਹਿਯੋਗ ਨਾਲ ਅਸੀਂ ਇਹ ਲਾਈ ਹੈਗੀ ਇੱਥੇ ਨੁਮਾਇਸ਼ ਲਾਈ ਹੈਗੀ ਆ। ਇਸ ਤੋਂ ਪਹਿਲਾਂ punjab ਕਲਾ ਭਵਨ 'ਚ ਚੰਡੀਗੜ੍ਹ ਲਾਈ, ਸੁਰਜੀਤ ਪਾਤਰ ਜੀ ਨੇ ਉਦਘਾਟਨ ਕੀਤਾ ਸੀ। ਫਿਰ ਲਵਲੀ ਯੂਨੀਵਰਸਿਟੀ 'ਚ ਚਾਲੀ ਹਜ਼ਾਰ ਬੱਚਾ ਉੱਥੇ ਉੱਥੇ ਵਰਲਡ ਲੈਵਲ ਦਾ ਫੈਸਟੀਵਲ ਸੀ, ਉੱਥੋਂ ਲਈ।
ਜੀ
ਫਿਰ ਤੀਸਰੀ ਵਾਰੀ ਅਸੀਂ ਜਿਹੜਾ ਨੈਸ਼ਨਲ ਇੰਡੀਆ ਦਾ ਹੁੰਦਾ ਯੂਥ ਫੈਸਟੀਵਲ ਸਾਰੀਆਂ ਯੂਨੀਵਰਸਿਟੀਆਂ ਦਾ, ਪੀ ਏ ਯੂ ਲੁਧਿਆਣਾ, ਉੱਥੇ ਡਾਕਟਰ ਨਿਰਮਲ ਜੋੜਾ ਦੇ ਸਹਿਯੋਗ ਨਾਲ, ਵੀ ਸੀ ਸਾਹਿਬ ਦੇ ਸਹਿਯੋਗ ਨਾਲ ਲਾਈ।
ਜੀ।
ਸੋ ਇੱਥੇ ਇਹ ਜਿਹੜਾ ਹੈਗਾ ਯੂਥ ਡਿਪਾਰਟਮੈਂਟ ਹੈਗਾ ਇੱਥੇ, youth welfare department Punjab university ਦਾ, ਉਹਨਾਂ ਦੇ ਸਹਿਯੋਗ ਨਾਲ ਇਹ ਲਾਈ ਆ। ਬਹੁਤ ਸਾਰੇ ਬੱਚੇ ਆ ਰਹੇ ਨੇ।
ਤੇ ਤੁਸੀਂ ਹਰ ਸਾਲ ਲਾਉਂਦੇ ਹੋ ਜਾਂ ਪਹਿਲੀ ਵਾਰ ਲਗਾਈ?
ਨਹੀਂ ਨਹੀਂ, ਕੋਈ ਹਰ ਸਾਲ ਦਾ ਨਹੀਂ, ਕੋਈ ਜਿੱਥੇ ਇੱਕ ਸਾਨੂੰ ਲੋਕ ਡਿਮਾਂਡ ਕਰਦੇ ਆ, ਅੱਛੀ ਗੈਦਰਿੰਗ ਹੁੰਦੀ ਆ, ਜਿਹੜੇ ਪੰਜਾਬੀ ਕਲਚਰ ਨਾਲ ਸਟੂਡੈਂਟਸ ਨੌਜਵਾਨ ਜ਼ਿਆਦਾ ਹੁੰਦੇ ਨੇ, ਉੱਥੇ ਅਸੀਂ ਲਗਾ ਦਿੰਦੇ ਹਾਂ। ਕੋਈ ਸਾਡਾ ਕੋਈ ਹੈ ਨਹੀਂ ਇਹਦੇ 'ਚ ਕੋਈ ਪ੍ਰੋਫੈਸ਼ਨਲੀ ਕੋਈ ਮੰਤਵ ਨਹੀਂ, ਵਪਾਰੀਕਰਨ ਨਹੀਂ ਹੈਗਾ।
ਜੀ ਜੀ। ਤਾਂ ਇੱਕ ਗੱਲ ਇਹ ਵੀ ਹੈ ਨਾ ਕਿ ਜਿਵੇਂ ਮੈਡਮ ਬਣਾਉਂਦੇ ਨੇ, ਬਹੁਤ ਸਾਰੇ ਲੋਕ ਅਜਿਹੇ ਹੋਣੇ, ਲੇਕਿਨ ਜਦੋਂ ਫੈਮਿਲੀ ਦਾ ਸਾਥ ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਕਲਾ ਹੈ ਜਿਹੜੀ ਉਹ ਲੁਕੀ ਛਿਪੀ ਰਹਿ ਜਾਂਦੀ ਆ, ਪਰ ਜਦੋਂ ਪਰਿਵਾਰ ਸਾਥ ਦਿੰਦਾ, ਜਿਸ ਪ੍ਰਕਾਰ ਤੁਸੀਂ ਆਪਣੀ ਵਾਈਫ ਦਾ ਸਾਥ ਦਿੱਤਾ, ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਸੋ ਹਾਂਜੀ ਹਾਂਜੀ ਕੁਦਰਤੀ ਮੇਰੇ ਵੀ ਮੁੜ ਤੋਂ ਮੈਂ ਵੀ ਪੰਜਾਬੀ ਕਲਚਰ ਨਾਲ ਮੈਂ ਕਾਫੀ talent, ਫਿਲਮਾਂ 'ਚ ਵੀ ਕੰਮ ਕੀਤਾ, ਲਿਖਿਆ ਵੀ ਆ। ਮੇਰਾ ਗੀਤ 'ਚ ਚੱਲਦਾ ਸੀਗਾ ਜਿਹੜਾ ਗੁੱਡੀਆਂ 'ਤੇ ਲਿਖਿਆ, ਮੇਰਾ ਲਿਖਿਆ ਗੀਤ ਵੀ ਲਿਖੇ ਨੇ, ਸਾਹਿਤ 'ਚ ਕੰਮ ਵੀ ਕੀਤਾ।
ਤਾਂ ਦੋ ਕੁ ਸਤਰਾਂ ਉਸ ਦੀਆਂ ਜ਼ਰੂਰ ਸੁਣਾ ਦਿਓ ਜੀ।
ਕੁਛ ਗੁੱਡੀਆਂ ਮੈਨ ਮੈਨੂੰ ਧੀਆਂ ਜਾਪਣ, ਕੁਛ ਜਾਪਣ ਮੈਨੂੰ ਮਾਵਾਂ, ਕੁਛ ਧੀਆਂ ਮੇਰੀਆਂ ਭੈਣਾਂ ਲੱਗਦੀਆਂ, ਕੁਛ ਨੇ ਵਾਂਗ ਭਰਾਵਾਂ। ਇਹ ਗੀਤ ਜਿਹੜਾ ਸੀ ਮੈਂ ਲਿਖਿਆ, ਹਰਿੰਦਰ ਹੁੰਦਲ ਨੇ ਬਹੁਤ ਖੂਬਸੂਰਤ ਆਵਾਜ਼ ਵਿੱਚ ਗਾਇਆ। ਇਹ ਆ YouTube 'ਤੇ ਮਿਸ ਵਰਲਡ ਪੰਜਾਬਣ ਸਾਡੇ ਜਿਹੜਾ ਵੈਬਸਾਈਟ ਜੋ ਚੈਨਲ ਆ YouTube ਦਾ, ਉੱਥੇ ਹੈਗਾ। ਸੋ ਲੋਕ, ਤੁਸੀਂ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਚਾਰ ਦਿਨ ਹੋ ਗਏ ਨੇ ਬੱਚੇ ਇੱਥੇ ਦੇਖਣ ਆਉਂਦੇ ਨੇ, ਨੌਜਵਾਨ ਬੱਚੀਆਂ, ਉਹ ਸਾਨੂੰ ਰਵਾ ਕੇ ਜਾਂਦੇ ਨੇ, ਆਪ ਰੋ ਕੇ ਜਾਂਦੇ ਨੇ ਵੀ ਕਲਾ ਕੀ ਚੀਜ਼ ਹੁੰਦੀ ਹੈਗੀ ਆ।
ਜੀ ਜੀ ਜੀ
ਸੋ ਅਸੀਂ ਬੜੇ ਭਾਵੁਕ ਹੋ ਜਾਂਦੇ ਹਾਂ, ਮੇਰੇ ਵਾਈਫ ਵੀ ਭਾਵੁਕ ਹੈਗੇ ਆ। ਉਹ ਇਹਨਾਂ ਨੂੰ ਆਪਣੀ ਫੈਮਿਲੀ ਸਮਝਦੀ ਆ ਵੀ ਡੋਲ ਜਿਹੜੀਆਂ ਨੇ, ਇਹ ਗੁੱਡੀਆਂ ਨੇ ਜਿਹੜੀਆਂ, ਇਹ ਮੇਰੀ ਫੈਮਿਲੀ ਆ, ਮੇਰੀਆਂ ਧੀਆਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ। ਉਹ ਇਹਨਾਂ ਨਾਲ ਗੱਲਾਂ ਕਰਦੀ ਹੈ। ਸੋ ਭਾਵੁਕਤਾ ਹੈਗੀ ਇਹਦੇ ਵਿੱਚ, ਕੋਮਲਤਾ ਹੈਗੀ ਆ, ਉਹਨੂੰ ਰੱਬ ਨੇ ਗੋਡ ਗਿਫਟ ਦਿੱਤੀ ਆ।
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ, ਉਹ ਸਪੈਸ਼ਲੀ ਐਗਜ਼ੀਬਿਸ਼ਨ ਦੇਖਣ ਆਏ ਹਾਂ ਅਸੀਂ।
ਜੀ
ਜੇ ਅਸੀਂ ਇਸ ਫੈਮਿਲੀ ਦੀ ਗੱਲ ਕਰੀਏ ਤੇ ਸਰਦਾਰ ਜਸਮੀਤ ਸਿੰਘ ਢੱਟ ਕੋਈ ਇਹੋ ਜਿਹਾ ਨਾਮ ਨਹੀਂ ਕਿ ਜਿਹਦੇ ਬਾਰੇ ਦੱਸਣਾ ਪਵੇ। ਆਲਰੇਡੀ ਇਹ punjab ਸੱਭਿਆਚਾਰਕ ਸੱਥ ਨੂੰ ਚਲਾ ਰਹੇ ਸੀ, ਉਹਦੇ ਚੇਅਰਮੈਨ, ਔਰ ਉਹਦਾ ਵੀ ਮਕਸਦ ਕੀ ਸੀ ਕਿ ਲੜਕੀਆਂ ਨੂੰ ਉਹਨਾਂ ਦੇ ਬੇਸਿਕ ਜੋ ਸਾਡਾ ਪਹਿਰਾਵਾ ਹੈ, ਉਹਦੇ ਵਿੱਚ ਇਹਨਾਂ ਨੇ ਸੱਭਿਆਚਾਰ ਦਾ ਇੱਕ ਲੜਕੀਆਂ ਦਾ ਕੰਟੈਸਟ ਸ਼ੁਰੂ ਕੀਤਾ, ਮਿਸ ਵਰਲਡ ਸ਼ੁਰੂ ਕੀਤਾ, ਜੋ ਇੰਟਰਨੈਸ਼ਨਲ ਲੈਵਲ ਤੱਕ ਗਿਆ। ਉਸ ਤੋਂ ਬਾਅਦ ਇਹਨਾਂ ਦੇ life partner doctor Davinder Kaur Dhatt, ਸਾਡੇ ਭੈਣ ਜੀ, ਉਹਨਾਂ ਨੇ ਨਾਲ ਦੋਨਾਂ ਦੀ ਚੋਇਸ ਰਲੀ ਸੇਮ ਸੱਭਿਆਚਾਰ ਨੂੰ ਪ੍ਰਮੋਟ ਕਰਨ ਦਾ ਉਹਨਾਂ ਦਾ ਇੱਕ ਵਿਲੱਖਣ ਤਰੀਕਾ ਸੀ। ਇਹ ਉਹਨਾਂ ਦਾ ਜਜ਼ਬਾ, ਉਹਨਾਂ ਦਾ ਪੈਸ਼ਨ, ਉਹਨਾਂ ਦਾ ਸ਼ੌਂਕ ਹੈ, ਕਿਸੇ ਪ੍ਰੋਫੈਸ਼ਨ ਦੇ ਬੇਸ 'ਤੇ ਨਹੀਂ ਉਹ ਕਰ ਰਹੇ। ਔਰ ਜੋ ਜਿਸ ਬਰੀਕੀ ਨਾਲ ਤੁਸੀਂ ਦੇਖੋਗੇ, ਇਹ GUDDIYAN PATOLE ਨਹੀਂ ਜੀ, ਕੰਸੈਪਟ ਹੈ।
ਜੀ
ਤੁਸੀਂ ਹਰ ਡੋਲ ਨੂੰ ਦੇਖੋਗੇ, ਉਹ ਇੱਕ ਸਟੋਰੀ ਬਿਆਨ ਕਰ ਰਹੀ ਹੈ, ਉਹਨਾਂ ਦੇ ਨਾਮ ਲਿਖੇ ਹੋਏ ਨੇ, ਔਰ ਜਿਹੜਾ ਵੀ ਕੋਈ ਦਰਸ਼ਕ ਆਉਂਦਾ ਨਾ, ਇਹਨਾਂ ਨਾਲ ਬੜਾ ਅਟੈਚਡ ਫੀਲ ਕਰਦਾ।
ਜੀ ਜੀ।
ਸਾਡੀ ਹਿਸਟਰੀ ਹੈ, ਸਾਡੇ ਚਰਖੇ ਨੇ, ਸਾਡੀਆਂ ਮਧਾਣੀਆਂ ਨੇ, ਸਾਡਾ ਮਹਾਰਾਸ਼ਟਰਨ ਡਾਂਸ ਹੈ, ਰਾਜਸਥਾਨੀ ਡਾਂਸ ਹੈ, ਮਨੀਪੁਰੀ ਡਾਂਸ ਹੈ ਔਰ ਸਭ ਤੋਂ ਵੱਡੀ ਗੱਲ, ਇੱਕ ਬੜੀ ਹੈਰਾਨੀ ਗੱਲ, ਸਾਡੀਆਂ ਲੋਕ ਕਥਾਵਾਂ ਨੇ, ਸੋਹਣੀ ਮਹੀਵਾਲ, ਸਭ ਕੁਛ। ਬੱਚੇ ਆਉਂਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਇਤਿਹਾਸ ਦਾ ਪਤਾ ਲੱਗਦਾ ਔਰ ਬੱਚੇ ਬੜਾ ਅਟੈਚਡ ਫੀਲ ਕਰਦੇ ਆ। ਸਭ ਤੋਂ ਵੱਡੀ ਗੱਲ ਕਿ ਇੱਕ ਫਿਊਜ਼ਨ ਹੈ। ਦੇਖੋ, ਡਿਆਨਾ ਕ੍ਰੀਏਟ ਕੀਤੀ ਹੈ ਇਹਨਾਂ ਨੇ ਕਿ ਸਾਡੇ ਬੇਸਿਕ ਲੋਕ, ਸਾਡਾ ਜੋ ਸੱਭਿਆਚਾਰ ਹੈ ਗੁੱਡੀਆਂ ਪਟੋਲਿਆਂ ਦਾ, ਜੋ ਸਾਡੇ ਪਿੰਡਾਂ 'ਚੋਂ ਉੱਠਿਆ, ਉਹਨੇ ਅੱਜ ਮਾਡਰਨ ਇੱਕ ਬਾਹਰਲੇ ਮੁਲਕ ਦੀ ਗੁੱਡੀ ਕ੍ਰੀਏਟ ਕੀਤੀ ਹੈ, ਜਿਹਦੇ ਨਾਲ ਕਿ ਬੜਾ ਅਟੈਚਡ ਅਸੀਂ ਫੀਲ ਕਰ ਰਹੇ ਹਾਂ ਕਿ ਵਾਕਈ।
ਜੀ।
ਔਰ ਹਰ ਬਰੀਕੀ, ਤੁਸੀਂ ਇਹਨਾਂ ਦੇ ਗਹਿਣੇ ਦੇਖ ਲਓ, ਡਰੈਸਸ ਦੇਖ ਲਓ, ਜੇ ਉਹ ਰਾਜਸਥਾਨੀ ਡਾਂਸ ਹੈ, ਹਰ ਚੀਜ਼ 'ਤੇ ਇਹਨਾਂ ਨੇ ਇੰਨਾ ਬਰੀਕੀ ਨਾਲ ਕੰਮ ਕੀਤਾ ਔਰ ਕਦੇ ਇਸ ਗੱਲ ਦੀ ਪਰਵਾਹ ਨਹੀਂ, ਕਿਉਂਕਿ ਉਹ ਇਹਨੂੰ ਪ੍ਰੋਫੈਸ਼ਨਲੀ ਤਾਂ ਕਰ ਨਹੀਂ ਰਹੇ, ਸ਼ੌਂਕ ਵਜੋਂ ਕਰ ਰਹੇ ਹੈ।
ਜੀ। ਛੋਟੀ ਛੋਟੀ ਗੱਲ ਦਾ ਧਿਆਨ।
ਪਿਓਰ ਦੇ ਕੱਪੜਾ ਹੈ ਨਾ ਜਿਹੜਾ, ਉਹਦੀਆਂ ਡਰੈਸਸ ਬਣੀਆਂ ਹੋਈਆਂ ਨੇ।
ਜੀ।
ਜਜ਼ਬਾ ਹੈ ਇਹ, ਐਂ ਲੱਗਦਾ ਔਰ ਇੱਥੇ ਆ ਕੇ ਸਾਨੂੰ ਲੱਗਦਾ ਕਿ ਵਾਕਈ ਮਨ ਭਰਦਾ ਕਿ ਬੇਟੀਆਂ, ਧੀਆਂ, ਉਹ ਉਹ ਚੀਜ਼ ਇੱਕ ਫੀਲਿੰਗ ਆਉਂਦੀ ਹੈ ਸਾਡੇ ਅੰਦਰ ਅਤੇ ਬੜਾ ਬੌਂਡ ਮਹਿਸੂਸ ਹੁੰਦਾ ਜੀ।
ਜੀ। ਜੀ।
ਔਰ ਇਸ ਕਰਕੇ ਨਹੀਂ ਕਿ ਇਹ ਇਹ ਇਸ ਪਰਿਵਾਰ ਨਾਲ ਅਸੀਂ ਬੜੇ ਸਾਲਾਂ ਤੋਂ ਜੁੜੇ ਹਾਂ, ਪਰ ਲੋਕ ਆਮ ਪਬਲਿਕ ਬਹੁਤ ਆ ਰਹੀ ਹੈ। ਇਹਨਾਂ ਦਾ ਫਰੈਂਡ ਸਰਕਲ, ਉਹ ਸਰਕਲ ਬਹੁਤ ਜ਼ਿਆਦਾ ਹੈ, ਉਹਨਾਂ ਨੇ ਤਾਂ ਆਉਣਾ ਹੀ ਆਉਣਾ, ਪਰ ਆਮ ਪਬਲਿਕ ਇਸ ਚੀਜ਼ ਨਾਲ ਬੜਾ ਅਟੈਚਡ ਫੀਲ ਕਰ ਰਹੀ ਹੈ। ਸੋ ਔਰ ਇਹ ਕੋਈ ਪਹਿਲੀ ਵਾਰੀ ਪ੍ਰਦਰਸ਼ਨੀ ਲੱਗੀ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਵੀ ਲੱਗਦੀ ਹੈ ਤਿੰਨ ਦਿਨਾਂ ਤਾਂ ਉਹਨੇ ਪੰਜ ਦਿਨਾਂ ਹੋਣਾ ਹੀ ਹੋਣਾ।
ਜੀ।
ਜੇ ਪੰਜ ਦਿਨਾਂ ਪ੍ਰਦਰਸ਼ਨੀ ਹੈ ਤਾਂ ਉਹਨੇ ਸੱਤ ਦਿਨਾਂ, ਪੰਦਰਾਂ ਦਿਨਾਂ, ਮਤਲਬ ਐਕਸਟੈਂਡ ਬਹੁਤ ਕਰਦੇ ਲੋਕਾਂ ਦੀ ਡਿਮਾਂਡ 'ਤੇ, ਅਤੇ ਉਹ ਦੇਖ ਕੇ ਹੀ ਪਤਾ ਲੱਗਦਾ ਜੀ।
ਜੀ। ਜੀ ਜੀ।
ਹਾਂਜੀ।
ਸੋ ਪੰਜਾਬੀ ਵਿਰਸਾ ਦਿਖਾਇਆ ਗਿਆ ਹੈ, ਨਾਲ ਹੀ ਹੋਰ ਸੂਬਿਆਂ ਦਾ ਕਲਚਰ ਆ ਜਿਹੜਾ ਉਹ ਵੀ ਗੁੱਡੀਆਂ ਪਟੋਲੇ ਬਣਾ ਕੇ ਦਰਸਾਇਆ ਗਿਆ ਹੈ। ਤਾਂ ਪੰਜਾਬੀ ਵਿਰਸੇ ਦੀ ਇੱਕ ਝਲਕ ਆ ਜਿਹੜੀ ਉਹ ਤੁਹਾਨੂੰ ਦਿਖਾਈ ਆ। ਲੇਕਿਨ ਕਿਤੇ ਨਾ ਕਿਤੇ ਇਹ ਕਲਾਵਾਂ ਨੇ ਜਿਹੜੀਆਂ ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਲੇਕਿਨ ਬਹੁਤ ਸਾਰੇ ਅ, ਲੋਕ ਨੇ ਜਿਨ੍ਹਾਂ ਨੇ ਸ਼ਿੱਦਤ ਦੇ ਨਾਲ ਇਹ ਕਲਾ ਹੈ ਜਿਹੜੀ ਉਹ ਅੱਜ ਵੀ ਸਾਂਭੀ ਹੋਈ ਹੈ। ਤਾਂ PUNJABI UNIVERSITY ਵਿੱਚ ਯੂਥ ਫੈਸਟੀਵਲ ਦੌਰਾਨ ਇਹ ਪ੍ਰਦਰਸ਼ਨੀ ਸਾਰਿਆਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਆ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ T V N R I ਲਈ ਪਟਿਆਲਾ ਤੋਂ।